ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਇੱਕ ਆਪਣੇ ਸਬਸਕ੍ਰਾਈਬਰ ਦਾ, ਠੀਕ ਹੈ ਜੀ, ਆਪਾਂ ਨੂੰ ਆਇਆ ਸੀਗਾ ਜੀ ਕਮੈਂਟ। ਉਹ ਕਹਿੰਦੇ ਤੇ ਤੁਸੀਂ ਵੀ ਨਮਕੀਨ ਬਣਾ ਕੇ ਦਿਖਾਇਓ, ਠੀਕ ਹੈ ਜੀ, ਭੁਜੀਆ। ਤੇ ਲਓ ਜੀ, ਆਪਾਂ ਨੇ ਅੱਜ ਬੇਸਣ ਦੀ, ਠੀਕ ਹੈ ਜੀ, ਨਮਕੀਨ ਭੁਜੀਆ ਬਣਾਈ ਹੈ। ਸੋ ਬਿਲਕੁਲ ਸੌਖੇ ਤਰੀਕੇ ਨਾਲ ਬਣਾਈ ਹੈ, ਠੀਕ ਹੈ ਜੀ। ਅੱਗੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਠੀਕ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਨਮਕੀਨ ਭੁਜੀਆ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਨਮਕੀਨ ਪਕੌੜੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਬੇਸਣ। ਬੇਸਣ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਲੈ ਲਿਓ, ਠੀਕ ਹੈ ਜੀ। ਜਿੰਨੀਆਂ ਤੁਸੀਂ ਜ਼ਿਆਦਾ ਬਣਾਉਣੀਆਂ ਹੋਈਆਂ ਜ਼ਿਆਦਾ ਲੈ ਲਿਓ, ਘੱਟ ਬਣਾਉਣੀਆਂ ਹੋਈਆਂ ਘੱਟ ਦੇ ਦਿਓ। ਸਭ ਤੋਂ ਪਹਿਲਾਂ ਬੇਸਣ ਦੇ ਵਿੱਚ ਪਾਵਾਂਗੇ ਨਮਕ, ਠੀਕ ਹੈ ਜੀ। ਨਮਕੀਨ ਪਕੌੜੀਆਂ ਦੇ ਵਿੱਚ ਜਿਹੜੀਆਂ ਆਪਾਂ ਵਿਆਹਾਂ ਸ਼ਾਦੀਆਂ 'ਚ ਬਣਾਉਂਦੇ, ਕੋਈ ਜ਼ਿਆਦਾ ਸਮਾਨ ਨਹੀਂ ਪੈਂਦਾ, ਨੂਣ ਮਿਰਚ ਦੀ ਉਹ ਗੇਮ ਹੁੰਦੀ ਆ। ਤੇ ਜਾਂ ਫਿਰ ਆਪਾਂ ਇਹਦੇ 'ਚ ਲਸਣ ਦਾ ਪਾਣੀ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਹੋਰ ਇਹਦੇ ਵਿੱਚ ਕੋਈ ਵੈਦ ਨਹੀਂ। ਤੇ ਲਓ ਜੀ, ਨੂਣ ਆਪਾਂ ਨੇ ਪਾ ਲਿਆ। ਉਸ ਤੋਂ ਬਾਅਦ ਪਾਵਾਂਗੇ, ਠੀਕ ਹੈ ਜੀ, ਲਾਲ ਮਿਰਚ। ਦੇਗੀ ਮਿਰਚ ਨਹੀਂ ਪਾਉਣੀ, ਲਾਲ ਮਿਰਚ ਪਾਉਣੀ, ਠੀਕ ਹੈ ਜੀ, ਪੀਸੀ ਹੋਈ। ਤੇ ਲਓ ਜੀ, ਮਿਰਚ ਵੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਜਿੰਨੀ ਕੁ ਤੁਸੀਂ ਵੱਧ ਘੱਟ ਖਾਂਦੇ ਹੋ। ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਥੋੜ੍ਹਾ ਜਿਹਾ ਇਹਨੂੰ ਖਸਤਾ ਕਰਨ ਵਾਸਤੇ ਚਾਹੇ ਘੀ ਪਾ ਲਿਓ, ਠੀਕ ਹੈ ਜੀ, ਚਾਹੇ ਪਾ ਦਿਓ ਥੋੜ੍ਹਾ ਜਿਹਾ ਇੰਨਾ ਕੁ ਅੱਧੀ ਕੁ ਕੜਛੀ ਰਿਫਾਇੰਡ ਦੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਸਾਰੇ ਨੂੰ ਮਿਕਸ, ਠੀਕ ਹੈ ਜੀ। ਤੇ ਇਹਦੇ 'ਚ ਪਾਵਾਂਗੇ ਹੁਣ ਆਪਾਂ ਪਾਣੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਪਹਿਲਾਂ। ਪਹਿਲਾਂ ਜਿਹੜਾ ਪਾਣੀ ਉਹ ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਸਾਰੇ ਮਟੀਰੀਅਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਲਓ ਜੀ, ਬੇਸਣ ਆਪਣਾ ਬਣ ਕੇ ਰੈਡੀ ਹੈ, ਠੀਕ ਹੈ ਜੀ। ਬੇਸਣ ਦਾ ਜਿਹੜਾ ਡੋ ਹੈ ਉਹ ਜ਼ਿਆਦਾ, ਠੀਕ ਹੈ ਜੀ, ਨਾ ਸਖਤ ਚਾਹੀਦਾ ਹੈ ਤੇ ਨਾ ਹੀ ਨਰਮ ਚਾਹੀਦਾ ਹੈ। ਆਹ ਦੇਖੋ, ਇਦਾਂ ਦਾ ਆਪਾਂ ਨੇ ਮੀਡੀਅਮ ਜਿਹਾ ਰੱਖਣਾ ਇਹ। ਸੋ ਇੱਕ ਗੱਲ ਹੋਰ ਹੈ ਜੀ, ਵੀਡੀਓ ਦੇ ਵਿੱਚ ਹੁਣ ਮੱਖੀਆਂ, ਠੀਕ ਹੈ ਜੀ, ਕਿਉਂਕਿ ਗਰਮੀ ਆ ਗਈ, ਮੱਖੀਆਂ ਆਉਣ ਲੱਗ ਗਈਆਂ। ਸੋ ਕਈ ਵਾਰ ਵੀਡੀਓ 'ਚ ਆ ਜਾਂਦੀਆਂ ਮੱਖੀਆਂ, ਕਿਸੇ ਭਾਂਡੇ ਪਰ ਵੀ ਬੈਠ ਜਾਂਦੀਆਂ, ਠੀਕ ਹੈ ਜੀ। ਹੁਣ ਰੋਕ ਤਾਂ ਇਹਨਾਂ ਨੂੰ ਸਕਦੇ ਨਹੀਂ। ਵੈਸੇ ਧੂਫ ਵੀ ਮੈਂ ਲਾਈ ਹੋਈ ਹੈ ਜੀ, ਕੋਸ਼ਿਸ਼ ਕੀਤੀ ਆ, ਪਰ ਫਿਰ ਵੀ ਕਈ ਵਾਰ ਕੋਈ ਨਾ ਕੋਈ ਮੱਖੀ ਵੀਡੀਓ ਦੇ ਵਿੱਚ ਆ ਜਾਂਦੀ। ਸੋ ਕਈ ਵਾਰ ਭੈਣ ਭਰਾ ਕੋਈ ਕਮੈਂਟ ਕਰਨ ਲੱਗ ਜਾਂਦੇ ਆ ਵੀ ਮੱਖੀਆਂ ਇੱਦਾਂ ਜਾਂ ਉੱਦਾਂ, ਠੀਕ ਹੈ ਜੀ। ਸੋ ਵੀ ਠੀਕ ਹੈ ਜੀ, ਇਹ ਚੀਜ਼ ਦਾ ਗੁੱਸਾ ਨਹੀਂ ਕਰਨਾ ਕਿਸੇ ਨੇ ਵੀ। ਤੇ ਲਓ ਜੀ, ਤੇ ਹੁਣ ਜਿਹੜੀ ਨਮਕੀਨ ਪਕੌੜੀਆਂ ਮੈਂ ਤੁਹਾਨੂੰ ਬਣਾ ਕੇ ਦਿਖਾਊਂਗਾ, ਠੀਕ ਹੈ ਜੀ, ਅੱਜ ਮਸ਼ੀਨ 'ਚ।
ਪਿਛਲੀ ਵਾਰੀ ਮੈਂ ਜਿਹੜੀ ਮਿੱਠੀਆਂ ਪਕੌੜੀਆਂ ਦੀ ਵੀਡੀਓ ਪਾਈ ਤੀ, ਠੀਕ ਹੈ ਜੀ, ਉਹ ਵੀ ਮੈਂ ਇੱਕ ਹੱਥ ਨਾਲ ਬਣਾ ਕੇ ਦਿਖਾਈਆਂ ਤੀਆਂ, ਠੀਕ ਹੈ ਜੀ। ਜਿਹੜੀ ਆਪਣੇ ਘਰਾਂ ਦੇ ਵਿੱਚ ਝਾਰਨੀ ਹੁੰਦੀ ਆ, ਜੇ ਤੁਹਾਡੇ ਕੋਲ ਮਸ਼ੀਨ ਨਾ ਹੋਈ ਤਾਂ ਤੁਸੀਂ ਇੱਦਾਂ ਦੀ ਝਾਰਨੀ ਨਾਲ, ਠੀਕ ਹੈ ਜੀ, ਬਣਾ ਸਕਦੇ ਹੋ। ਇਹਦੇ 'ਤੇ ਬੇਸਣ ਰੱਖ ਕੇ ਦੱਬ ਕੇ ਇਹਨੂੰ, ਇਹ ਥੋੜ੍ਹੀਆਂ ਮੋਟੀਆਂ ਨਿਕਲੂਗੀਆਂ। ਜਾਂ ਫਿਰ ਤੁਸੀਂ ਬਾਜ਼ਾਰ ਤੋਂ, ਠੀਕ ਹੈ ਜੀ, ਭਾਂਡੇ ਵਾਲੀ ਦੁਕਾਨ ਤੋਂ ਮਸ਼ੀਨ ਲੈ ਕੇ ਮਸ਼ੀਨ 'ਚ ਵੀ ਬਣਾ ਸਕਦੇ ਆ, ਠੀਕ ਹੈ ਜੀ। ਅਤੇ ਇਹ ਬਰੀਕ ਜਾਲੀ ਹੁੰਦੀ ਹੈ ਜੀ ਬਿਲਕੁਲ, ਅਤੇ ਇਹ ਮੀਡੀਅਮ ਜਾਲੀ ਆ, ਠੀਕ ਹੈ ਜੀ। ਆਪਾਂ ਬਣਾਵਾਂਗੇ ਅੱਜ ਮੀਡੀਅਮ 'ਚ। ਆਜੋ ਫਿਰ ਹੁਣ ਰੱਖਦੇ ਹਾਂ ਕੜਾਹੀ 'ਚ ਤੇਲ। ਅਤੇ ਲਓ ਜੀ, ਹੁਣ ਪਾਉਂਦੇ ਹਾਂ ਆਪਾਂ ਮਸ਼ੀਨ ਦੇ ਵਿੱਚ ਜਾਲੀ, ਠੀਕ ਹੈ ਜੀ। ਇੱਦਾਂ ਸੈੱਟ ਕਰਕੇ ਪਾ ਲੈਣੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੇ ਲਾਉਣਾ ਹੱਥ ਨੂੰ ਪਾਣੀ, ਤਾਂ ਜੋ ਬੇਸਣ ਨਾ ਚਿਪਕੇ, ਠੀਕ ਹੈ ਜੀ। ਜਿਹੜਾ ਆਪਾਂ ਨੇ ਬੇਸਣ ਦਾ ਡੋ ਬਣਾਇਆ ਤਾ ਉਹ ਪਾ ਲਾਂਗੇ ਮਸ਼ੀਨ ਦੇ ਵਿੱਚ, ਸੈੱਟ ਕਰ ਲਾਂਗੇ ਥੱਲੇ ਉਹਨੂੰ। ਅਤੇ ਉਸ ਤੋਂ ਬਾਅਦ ਜਿਹੜਾ ਮਸ਼ੀਨ ਦਾ, ਠੀਕ ਹੈ ਜੀ, ਪੱਤਾ, ਇਹਦੇ 'ਤੇ ਹਲਕਾ ਜਿਹਾ ਪਾਣੀ ਲਾ ਲਾਂਗੇ ਇਹਨੂੰ, ਤਾਂ ਜੋ ਪੱਤੇ ਨਾਲ ਵੀ ਬੇਸਣ ਨਾ ਚਿਪਕੇ। ਅਤੇ ਲਓ ਜੀ, ਹੁਣ ਕੱਸਦੇ ਹਾਂ ਮਸ਼ੀਨ ਨੂੰ ਆਪਾਂ। ਅਤੇ ਜੇ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀ, ਠੀਕ ਹੈ ਜੀ, ਤਾਂ ਤੁਸੀਂ ਭਾਂਡਿਆਂ ਵਾਲੀ ਦੁਕਾਨ ਤੋਂ ਛੋਟੀ ਮਸ਼ੀਨ ਖਰੀਦ ਸਕਦੇ ਹੋ, ਠੀਕ ਹੈ ਜੀ। ਮਿਲ ਜਾਂਦੀਆਂ ਸਟੀਲ ਦੀਆਂ ਮਸ਼ੀਨਾਂ। ਅਤੇ ਜਾਂ ਫਿਰ ਇੱਦਾਂ ਦੀ ਝਾਰਨੀ ਨਾਲ, ਠੀਕ ਹੈ, ਤੇ ਤੁਸੀਂ ਬੇਸਣ ਰੱਖ ਕੇ ਉੱਪਰ ਦੱਬ ਕੇ ਪ੍ਰੈਸ ਕਰਕੇ ਵੀ ਬਣਾ ਸਕਦੇ ਹੋ, ਇਹਨਾਂ ਨਾਲ ਮੋਟੀਆਂ ਬਣੂਗੀਆਂ। ਅਤੇ ਜੇ ਤੁਸੀਂ ਝਾਰਨੀ ਨਾਲ ਕਿੱਦਾਂ ਬਣਦੀਆਂ, ਠੀਕ ਹੈ ਜੀ, ਦੇਖਣੀਆਂ ਏ, ਤਾਂ ਤੁਸੀਂ ਚੈਨਲ 'ਤੇ ਆ ਕੇ ਉਹ ਮੈਂ ਮਿੱਠੀਆਂ ਪਕੌੜੀਆਂ ਦੀ ਵੀਡੀਓ ਬਣਾਈ ਹੋਈ ਹੈ ਜੀ, ਤੁਸੀਂ ਉਹ ਵੀਡੀਓ 'ਤੇ ਦੇਖ ਸਕਦੇ ਹੋ ਵੀ ਕਿੱਦਾਂ, ਠੀਕ ਹੈ ਜੀ, ਮੈਂ ਉਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਅਤੇ ਲਓ ਜੀ, ਜਿਹੜੇ ਭੈਣ ਭਰਾਵਾਂ ਨੇ ਮਿੱਠੀਆਂ ਪਕੌੜੀਆਂ ਦੀ, ਠੀਕ ਹੈ ਜੀ, ਸ਼ੇਰਨੀ ਦੀ ਨਹੀਂ ਦੇਖੀ ਵੀਡੀਓ, ਉਹ ਵੀਡੀਓ ਵੀ ਦੇਖ ਲਓ, ਠੀਕ ਹੈ ਜੀ, ਨਾਲੇ ਅਤੇ ਨਾਲੇ ਬਣਦੀਆਂ ਦੇਖ ਲਿਓ। ਅਤੇ ਲਓ ਜੀ, ਅੱਜ ਬਣਾਵਾਂਗੇ ਆਪਾਂ ਮਸ਼ੀਨ 'ਚ। ਅਤੇ ਲਓ ਜੀ, ਇੱਧਰ ਸੇਕ ਵੀ ਆਪਣਾ ਗਰਮ ਹੋ ਚੁੱਕਿਆ ਏ। ਸੇਕ, ਠੀਕ ਹੈ ਜੀ, ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ ਅਤੇ ਘੱਟ ਵੀ ਨਹੀਂ ਹੋਣਾ ਚਾਹੀਦਾ। ਅਤੇ ਲਓ ਜੀ, ਹੁਣ ਆਪਾਂ ਇਹਦੇ 'ਚ ਆ ਦੇਖੋ ਛੱਡਾਂਗੇ ਆਪਣੀਆਂ ਪਕੌੜੀਆਂ, ਠੀਕ ਹੈ ਜੀ। ਆਪਾਂ ਛੱਡ ਲਾਂਗੇ ਪਹਿਲਾਂ ਅੱਧੀ ਮਸ਼ੀਨ ਅਤੇ ਫਿਰ ਛੱਡਾਂਗੇ, ਠੀਕ ਹੈ ਜੀ। ਦੋ ਭਾਰ 'ਚ ਨਿਕਲੂਗੀ ਇਹ, ਕਿਉਂਕਿ ਬੇਸਣ ਜ਼ਿਆਦਾ ਏ। ਅਤੇ ਸੇਕ ਹਮੇਸ਼ਾ, ਠੀਕ ਹੈ ਜੀ, ਮੀਡੀਅਮ ਰੱਖਣਾ। ਆਹ ਦੇਖੋ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਨਮਕੀਨ ਹੈ ਜਿਹੜੀ ਘਰੇ ਬਣਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਬਹੁਤ ਸਾਰਾ ਤੁਹਾਨੂੰ ਪਤਾ ਹੀ ਹੈ ਜੀ ਕਿੱਦਾਂ ਦਾ ਸਮਾਨ ਵਿਕਦਾ ਏ। ਤੁਸੀਂ ਘਰੇ ਬਣਾ ਕੇ, ਠੀਕ ਹੈ ਜੀ, ਇੰਜੋਏ ਕਰ ਸਕਦੇ ਹੋ ਚਾਹ ਨਾਲ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਇੱਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅਤੇ ਲਓ ਜੀ, ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਪਕਾ ਲਾਂਗੇ ਹੁਣ, ਉਸ ਤੋਂ ਬਾਅਦ ਕੱਢਾਂਗੇ ਥਾਲੀ ਦੇ ਵਿੱਚ।
ਤੇ ਲਓ ਜੀ, ਨਮਕੀਨ ਆਪਣੀ ਪੱਕ ਚੁੱਕੀ ਆ। ਜ਼ਿਆਦਾ ਆਪਾਂ ਨੇ ਇਹ ਲਾਲ ਵੀ ਨਹੀਂ ਕਰਨੀ, ਕਿਉਂਕਿ ਜ਼ਿਆਦਾ ਲਾਲ ਕੀਤੀਆਂ ਹੋਈਆਂ ਕੜੱਤਣ ਤੇ ਆ ਜਾਂਦੀਆਂ, ਕੌੜੀਆਂ ਹੋ ਜਾਂਦੀਆਂ, ਠੀਕ ਹੈ ਜੀ। ਜਦੋਂ ਹਲਕੀ ਜਿਹੀ ਬਰਾਊਨ ਹੋ ਗਈ ਇਹ, ਠੀਕ ਹੈ ਜੀ, ਆਪਾਂ ਨੇ ਫਿਰ ਇਹ ਨਿਚੋੜ ਕੇ ਤੇਲ ਚੋਂ ਬਾਹਰ ਕੱਢ ਲੈਣੀ। ਤੇ ਲਓ ਜੀ, ਹੁਣ ਦੂਜਾ ਘਾਣਾ ਵੀ ਬਣਾ ਲਾਂਗੇ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹੀ ਦੇਰ ਬਾਅਦ ਪਲੇਟ 'ਚ ਕੱਢ ਕੇ। ਤੇ ਲਓ ਜੀ, ਇਹ ਵੀ ਘਾਣਾ ਆਪਣਾ ਪੱਕ ਚੁੱਕਿਆ ਜੀ, ਠੀਕ ਹੈ ਜੀ। ਆਹ ਦੇਖੋ, ਆਪਣੀਆਂ ਪਾਈਆ ਕੁ ਬੇਸਣ ਨਾਲ ਕਿੰਨੀਆਂ ਪਕੌੜੀਆਂ ਬਣ ਗਈਆਂ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਪਲੇਟ 'ਚ ਕੱਢ ਕੇ। ਤੇ ਲਓ ਜੀ, ਨਮਕੀਨ ਭੁਜੀਆ ਯਾਨੀ ਪਕੌੜੀਆਂ ਬਣ ਕੇ ਹੋ ਗਈਆਂ ਆਪਣੀਆਂ ਰੈਡੀ, ਐਨ ਕਰਾਰੀਆਂ ਕਰਾਰੀਆਂ। ਤੇ ਤੁਹਾਨੂੰ ਆਵਾਜ਼ ਵੀ ਸੁਣਾ ਦਿੰਦੇ ਆ ਜੀ, ਆਹ ਦੇਖੋ ਜੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਨਮਕੀਨ ਹੈ ਜਿਹੜੀ ਉਹ ਬਣਾ ਸਕਦੇ ਹੋ, ਠੀਕ ਹੈ ਜੀ, ਮਸ਼ੀਨ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ ਇਦਾਂ ਦੀਆਂ ਹਲਵਾਈ ਸਟਾਈਲ ਵੀਡੀਓ ਦੇਖਣ ਲਈ। ਤੇ ਮਿਲਦੇ ਆ ਜੀ ਹੋਰ ਇੱਕ ਹੁਣ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।